ਇਹਨੇ ਹੱਥ ਜੋੜ ਕੇ ਗਲ ਵਾਲਾ ਪੱਲਾ ਪਾ ਕੇ ਕਿਹਾ, ਪਾਤਸ਼ਾਹ, ਮੇਰਾ ਜਨਮ ਮਰਨ ਕੱਟ ਦਿਓ। ਜਹਾਂਗੀਰ ਹੁਣ ਸਚਾਈ ਕਹਿ ਬੈਠਾ, ਕਹਿਣ ਲੱਗਾ, ਸਿੱਖਾ, ਜੇ ਤੂੰ ਚਾਹਵੇਂ ਮੈਂ ਤੈਨੂੰ ਗਵਰਨਰ ਬਣਾ ਸਕਦਾ ਇੱਕ ਸਟੇਟ ਦਾ, ਫੌਜਦਾਰ ਬਣਾ ਸਕਦਾ, ਸੂਬੇਦਾਰ ਲਾ ਸਕਦਾ, ਖਜ਼ਾਨਾ ਦੇ ਸਕਦਾ, ਪਰ ਜੇ ਤੂੰ ਜਨਮ ਮਰਨ ਕਵੇ ਮੈਂ ਨਹੀਂ ਕੱਟ ਸਕਦਾ, ਇਹ ਤੇਰਾ ਗੁਰੂ ਕੱਟ ਸਕਦਾ। ਸਿੱਖ ਨੇ ਪੁੱਛਿਆ, ਤੂੰ ਕੌਣ? ਤੇ ਕੋਲੇ ਖੜੇ ਅਹਿਲਕਾਰ ਨੇ, ਜਿਹੜਾ ਚੋਬਦਾਰ ਹੁੰਦਾ ਨਾ ਬਾਦਸ਼ਾਹ ਦੇ ਕੋਲ, ਉਹ ਕਹਿਣ ਲੱਗਾ, ਜਹਾਂ ਪਨਾਹ ਬਾਦਸ਼ਾਹ ਜਹਾਂਗੀਰ। ਵੈਸੇ ਉਹਦਾ ਨਾਮ ਸੀ ਬਾਦਸ਼ਾਹ ਸਲੀਮ, ਸ਼ਹਿਜ਼ਾਦਾ ਸਲੀਮ। ਤੇ ਸਿੱਖ ਨੇ ਕੀ ਕੀਤਾ, ਕਹਿਣ ਲੱਗਾ, ਇਹ ਗੁਰੂ ਹਰਗੋਬਿੰਦ ਸਾਹਿਬ ਨਹੀਂ? ਚੋਬਦਾਰ ਕਹਿੰਦਾ, ਨਹੀਂ, ਇਹ ਗੁਰੂ ਹਰਗੋਬਿੰਦ ਸਾਹਿਬ ਨਹੀਂ, ਗੁਰੂ ਹਰਗੋਬਿੰਦ ਸਾਹਿਬ ਦਾ ਸ਼ਮਿਆਨਾ ਦੂਜੇ ਪਾਸੇ ਹੈ। ਸਿੱਖ ਦੀ ਜੁਰਤ ਵੇਖਣ ਵਾਲੀ ਹੈ। ਉਸ ਸਿੱਖ ਨੇ ਪਹਿਲਾਂ ਇੱਕ ਟਕਾ ਚੁੱਕਿਆ, ਜਹਾਂਗੀਰ ਨੇ ਜੀ ਉਹਦਾ ਹੱਥ ਫੜ ਲਿਆ। ਕਹਿਣ ਲੱਗਾ, ਟਕਾ ਟੇਕ ਕੇ ਕਦੇ ਚੁੱਕੀਦਾ ਨਹੀਂ ਹੁੰਦਾ, ਤੈਨੂੰ ਇਸ ਟਕੇ ਵੱਟੇ ਮੈਂ ਕਈ ਮੋਹਰਾਂ ਦੇ ਸਕਦਾ, ਖਜ਼ਾਨਾ ਦੇ ਸਕਦਾ, ਅਮੀਰ ਬਣਾ ਸਕਦਾ, ਪਰ ਟਕਾ ਨਾ ਚੁੱਕ। ਤੇ ਸਿੱਖ ਕਹਿਣ ਲੱਗਾ, ਭਲਿਆ ਲੋਕਾ, ਇਹ ਟਕੇ ਵਿੱਚ ਮੇਰੀ ਕਿਰਤ ਹੈ, ਮੇਰਾ ਪਸੀਨਾ ਹੈ, ਮੇਰੀ ਭਾਵਨਾ, ਮੇਰੀ ਸ਼ਰਧਾ ਹੈ। ਜਿਹੜੇ ਟਕੇ ਵਿੱਚ ਗੁਰੂ ਪ੍ਰਤੀ ਮੇਰੀ ਸ਼ਰਧਾ, ਉਹ ਮੈਂ ਬਾਦਸ਼ਾਹ ਅੱਗੇ ਨਹੀਂ ਰੱਖ ਸਕਦਾ। ਤੂੰ ਇਸ ਟਕੇ ਦੇ ਵੱਟੇ ਮੈਨੂੰ ਪੂਰਾ ਦੇਸ਼ ਵੀ ਦੇਵੇਂ, ਮੈਂ ਤਾਂ ਵੀ ਇਹ ਟਕਾ ਤੈਨੂੰ ਨਹੀਂ ਦੇ ਸਕਦਾ। ਉਸ ਇਹ ਗੱਲ ਕਹਿੰਦਿਆਂ ਸਿੱਖ ਨੇ ਟਕਾ ਚੁੱਕ ਲਿਆ ਤੇ ਦੁਨੀਆ ਨੂੰ ਇੱਕ ਗੱਲ ਵਿਖਾ ਦਿੱਤੀ, ਸਿੱਖ ਗਰੀਬ ਹੋ ਸਕਦਾ ਪਰ ਸਿੱਖ ਵਿਕਾਊ ਨਹੀਂ ਹੁੰਦਾ। ਜੇ ਵਿਕਾਊ ਹੋਵੇ ਫਿਰ ਸਿੱਖ ਨਹੀਂ ਹੁੰਦਾ। ਹੁਣ ਚਾਹੁੰਦਾ ਤੇ ਇੱਕ ਟਕੇ ਦੇ ਵੱਟੇ ਖਜ਼ਾਨਾ ਲੈ ਲੈਂਦਾ। ਦੂਜੀ ਗੱਲ ਕਮਾਲ ਦੀ ਇਹ ਕੀਤੀ, ਉਹਨੇ ਘਾਹ ਦੀ ਪੰਡ ਨੂੰ ਹੱਥ ਪਾ ਲਿਆ। ਬਾਦਸ਼ਾਹ ਕਹਿਣ ਲੱਗਾ, ਚੱਲ ਟਕਾ ਤੇ ਚੁੱਕ ਲਿਆ, ਘਾਹ ਦੀ ਪੰਡ ਤੇ ਪਈ ਰਹਿਣ ਦੇ, ਘੋੜਿਆਂ ਨੂੰ ਪਾ ਲਵਾਂਗੇ। ਕਹਿਣ ਲੱਗਾ, ਨਹੀਂ, ਇਹ ਗੁਰੂ ਹਰਗੋਬਿੰਦ ਸਾਹਿਬ ਦੇ ਘੋੜੇ ਲਈ ਹੈ। ਬਾਦਸ਼ਾਹ ਗੁਰਮੁਖੋ ਵੇਂਹਦਾ ਰਹਿ ਗਿਆ। ਆਹ ਗੱਲਾਂ ਬਾਦਸ਼ਾਹ ਜਹਾਂਗੀਰ ਦੇ ਮਨ ਨੂੰ ਪੰਚ ਕੀਤੀਆਂ ਵੀ ਜਿਹੜੇ ਸਿੱਖਾਂ 'ਚ ਇੰਨਾ ਸਿਦਕ ਹੈ, ਜਿਹੜੇ ਆਪਣੇ ਗੁਰੂ ਲਈ ਆਪਣਾ ਇੱਕ ਟਕਾ ਛੱਡਣ ਲਈ ਤਿਆਰ ਨੇ, ਘਾਹ ਦੀ ਪੰਡ ਛੱਡਣ ਲਈ ਤਿਆਰ ਨੇ, ਇਹ ਗੱਲ ਪੱਕੀ ਏ, ਗੁਰੂ ਮੇਰੇ ਤਖਤ ਨੂੰ ਹੱਥ ਪਾਏਗਾ। ਉਹ ਸਾਰੀਆਂ ਗੱਲਾਂ ਨੋਟ ਕਰ ਰਿਹਾ ਬਾਦਸ਼ਾਹ, ਕੋਈ ਛੋਟੀ ਬਾਤ ਨਹੀਂ ਹੈ। ਦੂਜੇ ਪਾਸੇ ਸਿੱਖ ਜਦੋਂ ਗਿਆ ਨਾ ਜੀ, ਉਹੀ ਗੱਲ ਮੈਂ ਕਹਿ ਦਿਆਂ ਨਾਲ, ਉਹ ਗਿਆ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸ਼ਮਿਆਨੇ ਵਾਲੇ ਪਾਸੇ। ਦੂਜੇ ਸਿੱਖ ਨੇ ਵੇਖਿਆ, ਕਹਿਣ ਲੱਗੇ, ਸਿੱਖਾ ਕਿੱਥੇ ਜਾਣਾ? ਕਹਿਣ ਲੱਗਾ, ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਕਰਨੇ। ਕਹਿਣ ਲੱਗੇ, ਆ ਮੇਰੇ ਨਾਲ। ਉਹ ਅੱਗੇ ਤੁਰ ਪਿਆ ਚੋਬਦਾਰ, ਗੁਰੂ ਹਰਗੋਬਿੰਦ ਸਾਹਿਬ ਕੋਲ ਲੈ ਗਿਆ। ਉਹੀ ਘਾਹ ਦੀ ਪੰਡ ਗੁਰੂ ਅੱਗੇ ਰੱਖੀ, ਉਹੀ ਟਕਾ ਗੁਰੂ ਅੱਗੇ ਟੇਕਿਆ ਤੇ ਟੇਕ ਕੇ ਕਹਿਣ ਲੱਗਾ, ਸੱਚੇ ਪਾਤਸ਼ਾਹ, ਪਹਿਲੇ ਦਿਨ ਤੇਰੇ ਦਰਸ਼ਨ ਕੀਤੇ ਤੇ ਪਹਿਲੇ ਦਿਨ ਅਵੱਗਿਆ ਹੋ ਗਏ, ਜਿਹੜਾ ਟਕਾ ਤੇਰੇ ਲਈ ਲੈ ਕੇ ਆਇਆ।